ਕੱਪੜਾ ਲਿਆਓ।
ਤੇ ਹਾਂਜੀ ਦੋਸਤੋ, ਜ਼ਿੰਦਗੀ ਦੀਆਂ ਖੇਡਾਂ ਦੇ ਵਿੱਚ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਬਾਈ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਆਇਆ ਹੋਇਆ ਸੀਗਾ ਤੇ ਹਾਂਡਾ ਫਾਰਮ ਤੇ ਬਾਈ ਹੋਰੀ ਆਪਣੇ ਤੋਂ ਇੱਕ ਫਾਰਮ ਟਰੈਕ ਤਿਆਰ ਕਰਾ ਰਹੇ ਨੇ। ਫਾਰਮ ਟਰੈਕ ਨੂੰ ਫੋਰਡ ਬਣਵਾ ਰਹੇ ਨੇਗੇ ਤੇ ਉਹ ਬਾਈ ਹੋਰਾਂ ਨੂੰ ਮਿਲਣ ਆਇਆ ਤੇ ਨਾਲ ਮੈਂ ਦੇਖਿਆ ਵੀ ਉਰੇ ਬਾਈ ਹੋਰਾਂ ਕੋਲ ਦੋ ਫੋਰਡ ਹੋਰ ਛੱਤੀ ਸੌ ਤਿਆਰ ਹੋਏ ਹੋਏ ਨੇ। ਬਾਈ ਹੋਰਾਂ ਦਾ ਕੰਮ ਕਾਰ ਮੈਨੂੰ ਬਹੁਤ ਪਸੰਦ ਆਇਆ ਬਾਈ, ਐਂ ਲਾ ਲਓ ਵੀ ਦਿਲ ਖੁਸ਼ ਹੋ ਗਿਆ ਜਿਹੜੇ ਤਰੀਕੇ ਨਾਲ ਬਾਈ ਹੋਰੇ ਦਾ ਸ਼ੌਂਕ ਹੈ ਆਪਣੇ ਘਰ-ਬਾਰ ਨੂੰ, ਆਪਣੇ ਖੇਤਾਂ ਨੂੰ, ਆਪਦੀ ਆਪਦੇ ਸ਼ੌਂਕ ਨੂੰ ਆਪਣੇ ਨੂੰ ਹਨਾ ਜਿਹੜੇ ਤਰੀਕੇ ਨਾਲ ਪਗਾ ਰਹੇ ਨੇ, ਉਹਨਾਂ ਨੂੰ ਦੇਖ ਕੇ ਦਿਲ ਖੁਸ਼ ਹੋ ਗਿਆ ਬਾਈ। ਸ਼ੌਂਕ ਸਾਰਿਆਂ ਨੂੰ ਆਪਣੇ ਪਗਾਉਣੇ ਚਾਹੀਦੇ ਨੇ, ਰੱਬ ਸਾਰਿਆਂ ਨੂੰ ਪੈਸਾ ਦੇਵੇ, ਮਿਹਨਤ ਕਰਨ ਦਾ ਹਨਾ ਬਲ ਬਖਸ਼ੇ ਤੇ ਵਧੀਆ ਸਾਰੇ ਪੈਸਾ ਕਮਾਓ ਤੇ ਸਾਰੇ ਆਪਣੇ ਸ਼ੌਂਕ ਪਗਾਓ, ਇਹੀ ਬਸ ਉਮੀਦ ਆ ਬਾਈ। ਤੇ ਹੁਣ ਬਾਈ ਬਾਈ ਉਹਨਾਂ ਨੇ ਦੋ ਫੋਰਡ ਤਿਆਰ ਕਰਾਏ ਹੋਏ ਨੇ, ਬਾਈ ਉਹਨਾਂ ਨਾਲ ਗੱਲ ਕਰਦੇ ਆ ਕਿੰਨਾ ਖਰਚਾ ਆ ਗਿਆ, ਉਹਨਾਂ ਨੇ ਕਿਹੋ ਜਿਹੇ ਤਿਆਰ ਕਰਾਏ ਨੇ, ਕੀ ਕਰਨਾ ਹੈ, ਸਾਰੇ ਚੀਜ਼ਾਂ ਤੁਹਾਡੇ ਨਾਲ ਸਾਂਝੇ ਕਰਾਂ। ਨਾਲ ਬਣੇ ਰਹੋ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਬਾਈ, ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਲੋ ਜੀ, ਪਹਿਲਾਂ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਫੋਰਡ ਦੋ ਜਿਹੜੇ ਛੱਤੀ ਸੌ ਤਿਆਰ ਹੋਏ ਨੇ ਇਹਨਾਂ ਬਾਰੇ ਜਾਣਕਾਰੀ ਦੇਵਾਂ। ਪਹਿਲਾਂ ਬਾਈ ਹੋਰਾਂ ਨੂੰ ਮਿਲਦੇ ਆਂਗੇ, ਪੁੱਛਦੇ ਆ ਬਾਈ ਹੋਰੀ ਕਿੱਥੇ ਰਹਿੰਦੇ ਨੇ, ਕੀ ਨਾਮ ਹੈ ਤੇ ਕੀ ਕੰਮ ਕਰ ਹੈ ਬਾਈ ਹੋਰਾਂ ਦਾ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਬਾਈ ਮਾੜਾ ਜਿਹਾ ਦੱਸਿਓ ਕੰਮ ਕਾਰ ਪਹਿਲਾਂ ਤਾਂ ਆਪਣਾ, ਵੀ ਕਿੱਥੇ ਰਹਿੰਦੇ ਹੋ, ਕਿਹੜਾ ਪਿੰਡ ਹੈ ਆਪਣਾ, ਕਿਹੜਾ ਏਰੀਆ ਹੈ?
ਪਿੰਡ ਪਿੰਡ ਭਾਜੀ ਆਪਣਾ ਦੀਪੇਵਾਲਾ, ਅਸੀਂ ਡੇਰਿਆਂ 'ਚ ਰਹਿੰਦੇ ਇੱਥੇ ਹਨਾ।
ਅੱਛਾ ਜੀ, ਡੇਰੇ ਨੂੰ ਸਾਡੇ ਤੇ ਖੇਤਾਂ 'ਚ ਕਹਿੰਦੇ ਨੇ ਹੈਗੇ, ਅਸੀਂ ਕਹਿੰਦੇ ਖੇਤਾਂ 'ਚ ਰਹਿੰਦੇ ਹੈਗੇ।
ਹਾਂਜੀ, ਤੇ ਉਹ ਹਾਂਜੀ ਹਾਂਜੀ ਖੇਤਾਂ 'ਚ, ਹਾਂਜੀ ਖੇਤਾਂ 'ਚ ਰਹਿੰਦੇ, ਹਾਂਜੀ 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 ਖੇਤਾਂ 'ਚ।
ਹਾਂ, ਤੁਸੀਂ ਕਹਿੰਦੇ ਡੇਰਿਆਂ 'ਚ ਰਹਿੰਦੇ। ਤੇ ਭਾਜੀ ਮੇਨ ਦੋ ਟਰੈਕਟਰ ਤਿਆਰ ਕਰਾਏ ਨੇ ਤੁਹਾਨੂੰ ਬਹੁਤ ਸੋਹਣੇ।
ਉਹ
ਤੇ ਹੋਰ ਬਾਈ ਆਪਣਾ ਕਿੱਥੋਂ ਤੁਸੀਂ?
ਹਾਂਜੀ, ਉਹ ਉੱਦਾਂ ਮੈਂ ਇੰਗਲੈਂਡ ਰਹਿੰਦਾ ਹਨਾ। ਹਾਂਜੀ, ਤੇ ਹੁਣ ਥੋੜਾ ਜਿਹਾ ਆਏ ਹੋਏ ਸੀ ਇੱਥੇ, ਬਸ ਛੁੱਟੀ ਹੈ ਨਾ।
ਹਾਂਜੀ,
ਹਾਂਜੀ, ਤੁਹਾਡੇ ਕੋਲੋਂ ਵੀ ਹਾਂਜੀ ਤਿਆਰ ਕਰਵਾ ਰਹੇ, ਦੋ ਕਰਵਾਏ ਨੇ ਅੱਗੇ।
ਤੇ ਸਾਡੇ ਕੋਲੋਂ ਤੁਸੀਂ ਇੱਕ ਟਰੈਕਟਰ ਤਿਆਰ ਕਰਾ ਰਹੇ ਹੋ।
ਆਹ ਇੱਕ ਭੰਗੂ ਫਾਰਮ ਤੋਂ ਕਰਵਾਇਆ ਸੀਗਾ ਤੇ ਇੱਕ ਉਹ ਮੰਨਾ ਐਗਰੀਕਲਚਰ ਉਹਨਾਂ ਕੋਲ ਕਰਵਾਇਆ ਹਨਾ।
ਹਾਂਜੀ ਹਾਂਜੀ, ਚਲੋ ਸਾਡੇ ਕੋਲੋਂ ਵੀ ਕਰਵਾ ਕੇ ਦੇਖ ਲੈਂਦੇ।
ਤੇ ਹੁਣ ਮੈਂ ਕਿਹਾ ਚਲੋ ਤੁਹਾਡੇ ਕੋਲੋਂ ਵੀ ਕਰਵਾ ਕੇ ਦੇਖਦੇ ਹਾਂ, ਤੁਹਾਡਾ ਵੀ ਦੇਖੀਏ ਹਨਾ।
ਤੇ ਹਾਂਜੀ,
ਕਾਫੀ ਤੁਹਾਡੀਆਂ ਵੀਡੀਓਜ਼ ਦੇਖੀ ਦੀਆਂ ਸੀ, ਕੰਮ ਤੁਹਾਡਾ ਵਧੀਆ ਲੱਗਾ ਹਨਾ।
ਜੀ ਜੀ ਜੀ,
ਤੇ ਹੁਣ ਇਹਨਾਂ ਦਾ ਦੇਖ ਲਿਆ ਬਾਈਆਂ ਦਾ, ਹੁਣ ਮੈਂ ਕਿਹਾ ਚਲੋ ਇੱਕ ਵਾਰੀ ਤੁਹਾਡੇ ਕੋਲੋਂ ਵੀ ਦੇਖਦੇ ਹਾਂ ਕਰਵਾ ਕੇ ਕਿੱਦਾਂ ਹਨਾ।
ਚਲੋ ਨਹੀਂ ਸੋਹਣੇ ਟਰੈਕਟਰ ਤਿਆਰ ਹੋਏ ਨੇ ਬਾਈ, ਸਾਰੇ ਸਾਰੇ ਮਿਹਨਤ ਕਰ ਰਹੇ ਨੇ, ਵਧੀਆ ਟਰੈਕਟਰ ਚੀਜ਼ਾਂ ਤਿਆਰ ਬਣਾ ਰਹੇ ਨੇਗੇ, ਵਧੀਆ ਚੀਜ਼ਾਂ ਤਿਆਰ ਕਰ ਰਹੇ ਨੇ।
ਹਾਂਜੀ,
ਤੇ ਬਾਈ ਮਾੜਾ ਜਿਹਾ ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰੀਏ, ਇਹ ਟਰੈਕਟਰ ਤੁਹਾਡਾ ਆਪਣਾ ਜੱਦੀ ਹੈ ਪਹਿਲਾਂ?
ਇਹ ਭਾਜੀ ਆਪਣਾ ਆਪਣਾ ਹਨਾ ਪਹਿਲਾ ਟਰੈਕਟਰ ਆ। ਹਾਂਜੀ,
ਠੀਕ ਹੈ ਜੀ, ਇਹਦੇ ਉੱਤੇ ਕੀ ਕੀ ਕੰਮ ਕਰਵਾਏ ਨੇ ਤੁਸੀਂ ਮਾੜਾ ਜਿਹਾ ਦੱਸਿਓ ਜੀ।
ਇਹ ਤੇ ਭਾਜੀ ਪਹਿਲਾਂ ਬਾਕੀ ਇੰਜਨ ਦਾ ਕੰਮ ਵਗੈਰਾ ਸਾਰਾ ਅਸੀਂ ਆਪ ਕਰਵਾ ਲਿਆ ਸੀ, ਪਾਵਰ ਸਟੀਅਰਿੰਗ ਦਾ ਕੰਮ ਵੀ ਆਪ ਕੀਤਾ ਸੀ ਹਨਾ।
ਅੱਛਾ ਜੀ,
ਤੇ ਪੇਂਟ ਦਾ, ਮਗਰਾੜ ਵਗੈਰਾ ਤੇ ਉਹ ਕੰਮ ਉਹਨਾਂ ਨੇ ਕੀਤਾ ਸਾਰਾ ਹਨਾ।
ਕੱਲਾ ਮਕੈਨੀਕਲ ਕੰਮ ਤੁਸੀਂ ਕਰ ਲਿਆ ਸੀ ਸਾਰਾ?
ਮਕੈਨੀਕਲ ਸਾਰਾ ਅਸੀਂ ਕਰ ਲਿਆ ਸੀਗਾ, ਪੇਂਟ ਦਾ ਕੰਮ ਜਿਹੜਾ ਉਹਨਾਂ ਨੇ ਕੀਤਾ ਹੈਗਾ ਹਨਾ, ਭੰਗੂ ਫਾਰਮ ਤੋਂ ਹਨਾ।
ਓਕੇ ਜੀ, ਪੇਂਟ ਦਾ ਉੱਥੇ ਕਰਵਾਏਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਹਦੇ ਵਿੱਚ ਹੁਣ ਕੀ ਇਹਦੇ ਐਕਸਟਰਾ ਕੀ ਕੁਝ ਕਰਵਾਇਆ ਤੁਸੀਂ ਟਰੈਕਟਰ ਦੇ?
ਮਕੈਨੀਕਲ?
ਮਕੈਨੀਕਲ ਭਾਜੀ ਇਹਦਾ ਇੰਜਨ ਕਰਵਾਤਾ ਸੀਗਾ ਸਾਰਾ ਹਨਾ।
ਹਾਂਜੀ,
ਹਾਂਜੀ, ਤੇ ਤੇਲ ਵਾਲੀਆਂ ਬ੍ਰੇਕਾਂ ਕਰਵਾਈਆਂ, ਟਾਇਰ ਸਾਰੇ ਚਾਰੇ ਟਾਇਰ ਨਵੇਂ ਪਾਏ, ਛਤਰੀ ਲਵਾਈ ਹਨਾ, ਤੇ ਸਾਊਂਡ ਸਿਸਟਮ ਵਗੈਰਾ ਸਾਰਾ ਲੱਗਾ ਹਨਾ।
ਅੱਛਾ ਜੀ, ਠੀਕ ਹੈ ਜੀ,
ਤੇ ਇੱਕ ਪੰਪ ਨੇ ਸਪੈਸ਼ਲ ਹਨਾ, ਉਹ ਮੈਂ ਖੁਦ ਉੱਥੋਂ ਇੰਗਲੈਂਡ ਤੋਂ ਲੈ ਕੇ ਆਇਆ ਸੀਗਾ, ਉਹ ਲਾਏ ਨੇ ਹਨਾ।
ਠੀਕ ਹੈ ਜੀ,
ਦੋਨਾਂ ਨੂੰ ਰੂਟਰ ਪੰਪ ਲੱਗੇ ਹੋਏ ਨੇ ਹਨਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੁਸੀਂ ਦਿਖਾ ਵੀ ਸਕਦੇ ਆ।
ਇਹ ਇਹਨੂੰ ਖੇਤੀ ਯੂਜ਼ ਕੀਤਾ ਹਲੇ ਤੁਹਾਨੇ?
ਹਾਂਜੀ, ਇਹਨੂੰ ਖੇਤੀ ਵਾਸਤੇ ਯੂਜ਼ ਕਰ ਰਹੇ ਹਾਂ ਨਾ। ਹਾਂਜੀ, ਤੁਹਾਨੂੰ ਵੀ ਦੇ ਦਾਂਗੇ ਭਾਜੀ, ਕੋਈ ਚੱਕਰ ਨਹੀਂ ਹੈ ਨਾ।
ਆਹ ਪੰਪ ਦਾ ਇੱਕ ਮੈਨੂੰ ਵੀ ਗਿਫਟ ਦੇ ਦਿਓ, ਠੀਕ ਹੈ?
ਹਾਂਜੀ, ਤੁਸੀਂ ਆਪਣੇ ਲਈ ਬਣਾਇਓ, ਆਪਣੇ ਤੁਹਾਡੇ ਵਾਲੇ ਨੂੰ ਲਾ ਦਾਂਗੇ ਹਨਾ।
ਹਾਂ ਜੀ, ਆਪਣੇ ਵਾਲੇ ਆਪਣੇ ਵਾਲੇ ਦੇ ਲਾਵਾਂਗੇ ਆਪਾਂ। ਹਾਂ, ਖੇਤੀ ਜਿਹਦੇ ਨਾਲ ਖੇਤੀ ਕਰਦੇ ਹਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਇਹਦੇ ਉੱਤੇ
ਇਹ ਹੁਣ ਵੈਸੇ ਇਹਦੇ ਨਾਲ ਦੇ ਨਹੀਂ ਮਿਲਦੇ, ਮੇਡ ਇਨ ਇੰਗਲੈਂਡ, ਇੰਗਲੈਂਡ ਦੇ ਬਣਿਆ ਹੋਇਆ ਹਨਾ।
ਠੀਕ ਹੈ ਜੀ।
ਤੇ ਹੁਣ ਜਿਹੜੇ ਨੇ ਉੱਦਾਂ ਅਮਰੀਕਾ ਤੋਂ ਮਿਲਦੇ ਨੇ, ਉਹ ਯੂਰਪ ਦੇ ਨੇ ਹਨਾ ਮਾਡਲ ਕਾਫੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਮੂਹਰੇ ਇਹਦੇ ਕਿਹੜਾ ਟਾਇਰ ਪਾਇਆ? ਸੱਤ ਪੰਜਾਹ ਸੋਲਾਂ ਜੀ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਪਿੱਛੇ ਚੌਦਾਂ ਨੌ ਅਠਾਈ ਹੈਗਾ।
ਹਾਂਜੀ, ਪਿੱਛੇ ਚੌਦਾਂ ਨੌ ਅਠਾਈ ਆ। ਹਾਂਜੀ
ਠੀਕ ਹੈ ਜੀ। ਬਾਕੀ ਹੁਣ ਇੱਕ ਆਵਾਜ਼ ਸੁਣਾ ਦਿਓ ਇਹਦੀ ਟਰੈਕਟਰ ਦੀ।
ਹਾਂਜੀ।
ਆਹ ਪੰਪ ਬਾਈ ਰੋਟਰੀ ਪੰਪ ਲੱਗਿਆ ਹੋਇਆ ਹੈਗਾ। ਇਹ ਐਡਵਾਂਸ ਡੀ ਆਈ ਇੰਜਨ ਕੀਤਾ ਸੀ, ਏ ਡੀ ਆਈ ਕੀਤਾ ਹੋਇਆ ਇੰਜਨ ਕਿਹੜਾ, ਪਿਸਟਨ ਕਿਹੜੇ ਨੇ? ਨਾਰਮਲ ਪਿਸਟਨ ਨੇ।
ਨਾਰਮਲ।
ਇਹ ਪੰਪ ਨਾਲ ਤੁਸੀਂ ਐ ਲਾ ਲਓ ਵੀ ਨਾਰਮਲ ਦਾ ਵੀ, ਨਾਰਮਲ ਜਿਹੜੇ ਪਿਸਟਨ ਨੇ ਉਹਨਾਂ ਤੇ ਵੀ ਧੂੰਆਂ ਨਹੀਂ ਮਾਰ ਰਿਹਾ ਨਾ ਇਹ
ਬਿਲਕੁਲ।
ਹਾਂਜੀ, ਬਿਲਕੁਲ ਨਹੀਂ ਪਿਆ।
ਪੰਪ। ਦੂਸਰਾ ਡਾਇਫਰਾਮ ਵਾਲਾ ਧੂੰਆਂ ਦਿਖਾਉਂਦਾ।
ਹਾਂਜੀ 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 ਹਾਂਜੀ, ਉਹ
ਹਾਂਜੀ ਹਾਂਜੀ
ਚਲੋ ਇਹ ਚੀਜ਼ ਤਾਂ ਬਹੁਤ ਸੋਹਣੀ ਹੈ ਜੀ।
ਦਿਖਾਉਂਦੇ ਨੇ ਸਾਰਾ ਕੁਝ। ਹਾਂਜੀ
ਬਾਕੀ ਬਈ ਤੁਹਾਡੇ ਸਾਹਮਣੇ ਹੈ ਨਾ ਜਿਹੜਾ ਚੀਜ਼ ਕੀਤੀ ਹੋਈ ਹੈ, ਜਿਹੋ ਜਿਹਾ ਕੰਮ ਕੀਤਾ ਹੋਏਗਾ, ਸਾਰਾ ਕੁਝ ਬਹੁਤ ਸੋਹਣਾ। ਹੁਣ ਤਾਂ ਬਹੁਤ ਸੁਧਾਰ ਕਰ ਲਿਆ ਬੰਦਿਆਂ ਨੇ, ਬਹੁਤ ਕੁਝ ਕਰਨ ਲੱਗ ਗਏ ਸਹੀ ਹਨਾ ਜੀ, ਜਦੋਂ ਦੇ ਅਸੀਂ ਦੱਸਣ ਜੇ ਲੱਗੇ ਹੈਗੇ।
ਹਾਂਜੀ। ਬਾਕੀ ਹਾਂਜੀ ਹਾਂਜੀ, ਬਾਕੀ ਦੱਸ ਕੇ ਕਾਫੀ ਕੰਮ ਦੱਸ ਕੇ ਆਪਦੀ ਮਰਜ਼ੀ ਨਾਲ ਕਰਵਾਏ ਨੇ ਹਨਾ।
ਜੀ ਜੀ ਜੀ।
ਹਾਂਜੀ ਤੇ
ਤੇ ਆਹ ਟਰੈਕਟਰ ਵੀ ਸੋਹਣਾ ਤਿਆਰ ਹੋਇਆ ਹੋਇਆ ਬਾਈ।
ਹਾਂਜੀ,
ਬਾਈ, ਤੁਹਾਨੂੰ ਸੋਹਣਾ ਲੱਗਦਾ ਪਰ ਇਹ ਚ ਕਮੀਆਂ ਹੈਗੀਆਂ ਜੀ।
ਇਹ ਤੁਸੀਂ ਕੀ
ਕਮੀਆਂ ਹੈਗੀਆਂ ਨੇ। ਹਾਂਜੀ, ਬਾਕੀ
ਕਮੀਆਂ, ਹਾਂ, ਪਰ
ਵੀਰੇ ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦਾ ਹਨਾ, ਮੈਂ
ਹਾਂਜੀ ਹਾਂਜੀ।
ਪਰ ਅਸੀਂ ਅਸੀਂ ਕਮੀਆਂ ਅਸੀਂ ਕਮੀਆਂ
ਕਿਸੇ ਨੂੰ ਹਾਂ ਮੈਂ ਮਾੜਾ ਨਹੀਂ ਕਹਿ ਸਕਦਾ। ਕਿ ਆਪਾਂ ਨਾ ਕਿਸੇ ਦੀ ਆਪਾਂ ਬੁਰਾਈ ਕਰੀਏ ਕੋਈ ਵੀਡੀਓ ਦਿਖਾ ਕੇ, ਦੇਖਣ ਵਾਲੇ ਜਿਹੜੇ ਜਿਹੜੇ YouTube ਤੇ ਵੀਡੀਓਜ਼ ਦੇਖਦੇ ਨੇ ਉਹ ਮੇਰੀ ਸ਼ਕਲ ਦੇਖ ਕੇ ਦੱਸ ਦੇਣਗੇ ਵੀ ਇਹ ਠੱਗ ਹੈ ਜਾਂ ਕੀ ਹੈ।
ਨਹੀਂ ਨਹੀਂ ਨਹੀਂ, ਹਾਂਜੀ, ਚਲੋ ਹਰੇਕ ਦਾ ਆਪਣਾ ਆਪਣਾ ਤਰੀਕਾ। ਹਾਂਜੀ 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 ਹਾਂਜੀ। ਨਹੀਂ ਨਹੀਂ, ਬਿਲਕੁਲ
ਠੀਕ ਹੈ।
ਬਿਲਕੁਲ ਜੀ,
ਬਿਲਕੁਲ।
ਉਹ ਬੈਠਣਾ ਜਿਹੜੇ ਸਾਰਾ ਦਿਨ ਤੁਸੀਂ ਲੋਕਾਂ ਨੂੰ
ਹਾਂਜੀ ਹਾਂਜੀ
ਹਾਂਜੀ ਹਾਂਜੀ, ਬਿਲਕੁਲ
ਦੇਖਦੇ ਹੋ, ਠੀਕ ਹੈ ਜੀ,
ਹਾਂਜੀ ਹਾਂਜੀ
ਜੀ, ਬਿਲਕੁਲ।
ਹਰ ਨਵਾਂ ਤੋਂ ਨਵਾਂ ਬੰਦਾ YouTube ਤੇ ਆ, ਨਵੇਂ ਤੋਂ ਨਵਾਂ ਲੋਕਾਂ ਦੇ ਐਂ ਲਾ ਲਓ ਵੀ ਲੋਕ ਪਹਿਲੇ ਦੇਖ ਕੇ ਜੱਜ ਕਰ ਲੈਂਦੇ ਨੇ ਬਾਈ ਬੰਦਾ ਕਿੰਨੇ ਕੁ ਪਾਣੀ 'ਚ ਹੈ।
ਹਾਂਜੀ ਹਾਂਜੀ। ਬਾਹਰੋਂ ਤਾਂ ਤੁਹਾਨੂੰ ਪਤਾ ਭਾਈ, ਜਿਹੜੇ ਬਾਹਰੋਂ ਕੰਮ ਕੋਈ ਵੀ ਫੋਨ ਕਰਦਾ, ਵੀਡੀਓ ਦੇਖ ਕੇ ਮੋਸਟਲੀ ਤੁਹਾਨੂੰ ਫੋਨ ਆਉਂਦੇ ਨੇ ਹਨਾ, ਕੰਮ ਏਦਾਂ ਹੀ ਆਉਂਦਾ ਹਨਾ ਸਾਰਾ।
ਹਾਂਜੀ ਹਾਂ ਹਾਂਜੀ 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 ਹਾਂਜੀ
ਹਾਂਜੀ, ਕਿਉਂਕਿ ਜਾਣ ਪਛਾਣ ਵੀ ਨਹੀਂ ਹੁੰਦੀ ਉੱਥੋਂ ਤਾਂ ਬੰਦੇ ਨੂੰ ਸਿੱਧਾ ਗੱਲ ਕਰਕੇ ਜਿਹੜਾ
ਹਾਂਜੀ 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 ਵੀਰੇ। ਇਹਦੇ ਵਿੱਚ ਭਾਜੀ ਪਹਿਲਾਂ ਤਾਂ ਕੰਮ ਦੱਸ ਦਿਓ ਵੀ ਕੰਮ ਕੀ ਕੀ ਕਰਵਾਏ ਹੋਏ ਨੇਗੇ ਆਪਾਂ ਨੇ।
ਕੰਮ। ਭਾਜੀ ਇਹਦਾ ਵੀ ਪਾਵਰ ਸਟੀਅਰਿੰਗ ਕਰਵਾਇਆ ਸਾਰਾ ਹਨਾ।
ਹਾਂਜੀ,
ਹਾਂਜੀ, ਤੇ ਟਾਇਰ ਪਏ ਨੇ ਨਵੇਂ, ਰਾਇਲ ਵੀਲ
ਪੰਪ ਵੀ ਦੁਬਾਰਾ ਲੱਗਾ ਜੀ ਇਹਨੂੰ,
ਪੰਪ ਆ ਉਹ ਉਹਦੇ ਨਾਲ ਦੇ ਨੇ।
ਪੰਪ ਵੀ ਇਹਨੂੰ ਹੁਣ ਦੁਬਾਰੇ ਲਾਇਆ।
ਅੱਛਾ, ਤੁਸੀਂ ਪਹਿਲਾਂ ਲਾ
ਪੰਪ ਉਦਾਂ ਦਾ ਹੀ ਸੀ, ਮੈਂ ਕੱਲਿਆ ਉਹ ਥੋੜਾ ਜਿਹਾ ਜਦੋਂ ਰੰਗ ਕਰਨ ਲੱਗੇ ਉਹਨਾਂ ਕੋਲ ਗੜਬੜ ਹੋ ਗਈ ਹੁਣ, ਤੇ
ਠੀਕ ਹੈ ਜੀ।
ਕਾਸਟਕ ਵੱਜ ਗਿਆ।
ਆ ਮੇਰੇ ਕੋਲ ਪਿਆ ਸੀਗਾ ਤੇ ਉਹ ਕਾਲਾ ਜਿਹਾ ਹੋ ਗਿਆ, ਤੁਹਾਨੂੰ ਪਤਾ ਜਦੋਂ ਇੱਥੇ ਕਾਸਟਰ ਪੈ ਜਾਂਦਾ ਨਾ।
ਹਾਂਜੀ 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 ਹਾਂਜੀ,
ਤੇ ਆ ਫਿਰ ਹੁਣ ਮੈਂ ਟੈਂਪਰੇਰੀ ਲਾਇਆ ਹਜੇ ਆ, ਤੇ ਉਹਨੂੰ ਫਿਰ ਨਾ ਪਾਲਿਸ਼ ਵਗੈਰਾ ਕਰਵਾ ਕੇ ਸਾਰਾ ਫੇਰ ਦੁਬਾਰਾ ਲਾਵਾਂਗੇ।
ਆਹ ਫਰੇਸ਼ਨ ਉੱਚਾ।
ਤੇ ਇਹਦੇ ਫਾਊਂਡੇਸ਼ਨ ਸਾਰਾ ਉੱਪਰ ਹੋਇਆ ਹੋਇਆ, ਸ਼ੀਟ ਸੂਟ ਸਾਰੀ ਨਵੀਂ ਆ।
ਠੀਕ ਹੈ ਜੀ। ਹਾਂਜੀ
ਤੇ ਆ ਮੇਰੀ ਕੰਪਨੀ ਦਾ ਲੋਗੋ ਇੱਧਰ ਤੁਸੀਂ ਦਿਖਾ ਸਕਦੇ ਹੋ, ਡ੍ਰੀਮਲੈਂਡ ਗਲੇਜ਼ਿੰਗ ਮੇਰੀ ਕੰਪਨੀ।
ਹਾਂਜੀ ਬਾਈ, ਆ ਆ ਬਾਈ ਹੋਰ ਪਹਿਲਾਂ ਤੁਸੀਂ ਆਪਣਾ ਕੰਮ ਦੱਸ ਦਿਓ ਜਿਹੜਾ ਇੰਗਲੈਂਡ 'ਚ ਆਪਣਾ ਕੰਮ ਹੈ।
ਇੰਗਲੈਂਡ 'ਚ ਭਾਜੀ ਆਪਣਾ ਡਬਲ ਗਲੇਜ਼ਿੰਗ ਦਾ ਕੰਮ ਆ ਹਨਾ।
ਹਾਂਜੀ,
ਹਾਂਜੀ, ਮੈਨੂਫੈਕਚਰਿੰਗ ਕਰਦੇ ਬਾਈਫੋਲਡ ਡੋਰਸ, ਵਿੰਡੋਜ਼ ਸਾਰੇ ਹਨਾ।
ਠੀਕ ਹੈ ਜੀ।
ਹਾਂਜੀ, ਤੇ ਨਾਲ ਹਾਂਜੀ ਠੀਕ ਹੈ।
ਤੇ ਬਾਕੀ ਤੁਹਾਨੂੰ ਮੈਨੂੰ ਮੈਨੂੰ ਕਾਰਡ ਦੇ ਦਿਓ, ਮੈਂ ਇਹ ਫੋਟੋ ਦੇ ਵਿੱਚ ਲਾ ਦੂੰਗਾ। ਜਿਹਨੂੰ ਵੀ ਲੰਡਨ ਦੇ ਵਿੱਚ ਜਿਹੜਾ ਆਹ ਵਾਲਾ ਜਿਹੜਾ ਬਾਈ ਹੋਰਾਂ ਦਾ ਕੰਮ ਹੈ ਉਹ ਕਰਵਾਉਣਾ ਕਿਸੇ ਨੇ, ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਨੇ।
ਹਾਂਜੀ ਹਾਂਜੀ ਠੀਕ ਹੈ, thank you ਭਾਜੀ, ਹਨਾ। ਹਾਂਜੀ, ਤੇ ਇਹ ਮੇਰੀ ਕੰਪਨੀ ਦਾ ਨਾਮ ਆ, ਉਹ ਸਾਡਾ ਲੋਗੋ ਆ ਵਿੱਚ, ਹਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਤਾਂ ਆਹ ਫੋਟੋ ਬਾਰੇ ਹੁਣ ਮੈਨੂੰ ਐ ਦੱਸਿਓ ਵੀ ਕਿਤੇ ਜਦੋਂ ਤੁਸੀਂ ਬੈਠਦੇ ਤੁਹਾਨੂੰ ਕੀ ਦਿੱਕਤ ਕੀ ਆ ਰਹੀ ਹੈ ਜਦੋਂ ਆਪ ਪਲੇਟਫਾਰਮ ਉੱਚਾ ਲਾ ਲੈਂਦੇ
ਪਲੇਟਫਾਰਮ ਇਹਦੀ ਸ਼ੀਟ ਜਿਹੜੀ ਹੈ ਨਾ, ਉਹ ਥੋੜੀ ਨੀਵੀਂ ਆ, ਉਹ ਚਾਰ ਇੰਚ ਉੱਪਰ ਕਰਨੀ ਹੈ ਨਾ, ਫੇਰ ਫੇਰ ਥੋੜਾ।
ਹਾਂ? ਇਹਦੇ ਨੀਚੇ ਇਹਦਾ ਮਤਲਬ ਵੀ ਜੇ ਆਪਾਂ ਪਲੇਟਫਾਰਮ ਲਾਉਣਾ ਹੈ, ਕਈ ਕਈ ਭਰਾ ਕਹਿੰਦੇ ਨੇ ਵੀ ਇਹਨੂੰ ਫਲੈਟ ਕਰ ਦਿਓ।
ਹਾਂਜੀ ਹਾਂਜੀ ਤੇ ਹਾਂਜੀ
ਮੈਂ ਹਰ ਇੱਕ ਨੂੰ ਕਹਿੰਦਾ ਵੀ ਤੁਹਾਡੇ ਗੋਡੇ ਬੈਂਡ ਰਹਿਣਗੇ, ਤੁਹਾਡਾ
ਹਾਂਜੀ
ਬਿਲਕੁਲ
ਕੰਫਰਟ ਖਤਮ ਹੋ ਜਾਊਗਾ
ਹਾਂਜੀ
ਬਿਲਕੁਲ ਜੀ, ਬਿਲਕੁਲ।
ਤੁਹਾਡਾ।
ਹਾਂਜੀ
ਕਿੱਥੇ ਤਾਂ ਉਹ ਉਹਦੇ ਉੱਚੇ ਪੈਰਦਾਨ ਲੱਗੇ ਹੋਏ ਨੇ, ਅੱਜ ਦਿਖਾਉਣਾ ਤੁਹਾਨੂੰ।
ਹਾਂਜੀ, ਉਹਦੇ ਉਹਦੇ ਵੀ ਉੱਚੇ ਲੱਗੇ ਨੇ।
ਉਹਦੇ ਦੂਜੇ ਨਾਰਮਲ।
ਹਾਂਜੀ
ਇਹਦੇ ਬਾਈ ਆਹ ਕੰਪਨੀ ਜਿਹੜੇ ਉੱਚੇ ਪੈਰਦਾਨ ਨਾਲ ਦੇ ਰਹੀ ਹੈਗੀ, ਉਹ ਆਹ ਦੇ ਰਹੀ ਹੈ ਨਾ। ਇਹ ਕਿਸੇ ਜਦੋਂ ਆਪਾਂ ਇਹ ਸੀਟ ਤੇ ਬੈਠਦੇ ਆਂ ਲੱਗਦਾ ਵੀ ਆਪਾਂ ਕੁਰਸੀ ਤੇ ਬੈਠੇ ਹਾਂ,
ਹਾਂਜੀ
ਬਿਲਕੁਲ।
ਬਿਲਕੁਲ, ਹਾਂਜੀ, ਰਿਲੈਕਸ ਰਿਲੈਕਸ ਦਾ।
ਠੀਕ ਹੈ। ਜਦੋਂ ਇਹ ਤੇ ਬੈਠਦੇ ਆ ਆਪਾਂ ਨੂੰ ਲੱਗਦਾ ਪੀੜ੍ਹੀ ਤੇ ਬੈਠੇ ਹਾਂ।
ਹਾਂ ਬਿਲਕੁਲ ਜੀ, ਬਿਲਕੁਲ ਪੀੜ੍ਹੀ ਵਾਲਾ ਸਿਸਟਮ ਹੋ ਗਿਆ ਜੀ।
ਹਾਂਜੀ ਹਾਂਜੀ
ਪੀੜ੍ਹੀ ਸਿਸਟਮ ਤੇ ਪੀੜ੍ਹੀ ਤੇ ਤੁਸੀਂ ਬੈਠ ਕੇ, ਜਦੋਂ ਪੀੜ੍ਹੀ ਤੇ ਬੈਠ ਕੇ ਬਾਈ ਤੁਸੀਂ ਕਲੱਚ ਦੱਬ ਕੇ ਦੇਖੋਗੇ, ਗੇਅਰ ਲਾ ਕੇ ਦੱਬ ਕੇ, ਤੁਹਾਨੂੰ ਬਹੁਤ ਫਰਕ ਲੱਗੂ।
ਹਾਂਜੀ, ਲੱਗਦਾ ਸੋਹਣਾ ਵਾ, ਪਰ ਜਦੋਂ ਕਿਸੇ ਵੀ ਵੀਰ ਭਾਈ ਨੇ ਲਵਾਉਣੇ ਆ ਨਾ, ਤਾਂ ਥੋੜਾ ਜਿਹਾ ਇਹਨੂੰ ਚਾਰ ਜਾਂ ਪੰਜ ਇੰਚ ਉੱਪਰ ਕਰ, ਉਹ ਸੀਟ ਤਾਂ ਚ ਕਰ ਹਨਾ।
ਇਹ ਹਾਂ ਹਾਂ, ਸੀਟ ਚੱਕ ਲਓ। ਹਾਂ, ਹੁਣ ਪੈਡਲ ਭਾਈ ਦੇਖੋ ਇੰਨਾ ਕੁ ਹੈ ਹਨਾ, ਇਹ ਵੀ ਉੱਚਾ ਕੀਤਾ ਹੋਇਆ ਹੈਗਾ।
ਹਾਂਜੀ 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 ਹਾਂਜੀ, ਉੱਚੇ ਹੋਏ ਨੇ ਸਾਰੇ ਨਾ। ਹਾਂਜੀ
ਜੇ ਡੂਅਲ ਕਲੱਚ ਮੰਨ ਲਓ ਹੈਗਾ, ਪੈਡਲ ਕਿੰਨਾ ਉਹਦਾ, ਉਹਦਾ ਦੇਖੋ ਪੈਡਲ ਕਿੰਨਾ,
ਫਿਰ ਹਾਂਜੀ ਹਾਂਜੀ, ਉਹ ਡਿਊਲ ਆ ਭਾਜੀ, ਹੈ
ਹਾਂਜੀ, ਉਹ ਉੱਚਾ ਵਾ ਜੀ।
ਠੀਕ ਹੈ।
ਨਾ। ਹਾਂਜੀ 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 ਹਾਂਜੀ, ਅੱਧੀ ਗਿੱਟ।
ਚਾਹੇ ਜੋ ਵੀ ਹੈ, ਇੱਕ ਗਿੱਠ ਹੈ ਦੇਖੋ, ਤੇ ਇਹਦਾ ਇਹਦਾ ਅੱਧੀ ਗਿੱਠ ਹੈ ਜੀ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਸਿੰਗਲ ਕਲੱਚ 'ਚ
ਠੀਕ ਹੈ। ਇਹ ਚੀਜ਼ਾਂ 'ਚ ਭਾਈ ਹਾਂ,
ਹਾਂਜੀ
ਆ ਗਿਆ ਨਾ ਇਹ ਜੀ।
ਉਂਝ ਵੀ ਜੇ ਆਪਾਂ ਕਰਨਾ ਥੋੜਾ ਜਿਹਾ ਵੀ ਆਪਾਂ ਪਲੇਟਫਾਰਮ ਦੇ, ਹਾਂਜੀ ਹਾਂ,
ਥੋੜਾ ਉੱਚਾ ਚਾਹੀਦਾ।
ਹਾਂਜੀ, ਥੋੜਾ ਜਿਹਾ ਉੱਚਾ ਹੋਵੇ ਤਾਂ ਨਾ।
ਉੱਚਾ ਹੋਵੇ, ਪੈਡਲ ਵੀ ਇਹਦੇ ਉੱਚੇ ਕਰਨੇ ਪੈਣਗੇ ਆਪਾਂ ਨੂੰ, ਉਸ ਹਿਸਾਬ ਨਾਲ ਹੋਰ ਲੰਬੇ ਕਰਨੇ ਪੈਣਗੇ।
ਹਾਂਜੀ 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 ਹਾਂਜੀ
ਤੇ ਮੈਂ ਮੈਂ ਸਲਾਹ ਇਹੀ ਦਿੰਦਾ ਹੁੰਦਾ ਵੀ ਬਾਈ ਉੱਚੇ ਕਰਾਉਣੇ ਨੇ, ਆਹ ਉੱਚੇ ਕਰਾ ਲਓ,
ਹਾਂਜੀ
ਬਿਲਕੁਲ ਜੀ, ਹਾਂ ਬਿਲਕੁਲ।
ਜਿਹੜੇ ਨਾ ਫੋਰਡ ਵਾਲੇ ਤੋਂ ਉੱਚੇ ਹੋ ਜਾਂਦੇ ਨੇ।
ਹਾਂਜੀ।
ਨਹੀਂ ਸ਼ੌਂਕ ਹੈ ਤੁਹਾਡਾ ਫਿਰ ਜੋ ਮਰਜ਼ੀ ਕਰਾ ਲਓ, ਉਹਨੂੰ ਸੀਟ ਨੂੰ ਹੋਰ ਉੱਚਾ ਚੱਕਦਾ।
ਹਾਂ, ਸੀਟ ਉੱਚੀ
ਜਿਵੇਂ ਹੁਣ ਤੁਸੀਂ ਕਰਾਉਣੀ ਹੈ,
ਉਹਨੂੰ ਚਾਰ ਇੰਚੀ ਉੱਚਾ, ਚਾਰ ਇੰਚੀ
ਚਾਹੀਦੀ ਜੀ। ਹਾਂਜੀ, ਪੰਜ ਇੰਚ
ਹਾਂ, ਉਹਦੇ ਨੀਚੇ
ਉੱਚਾ।
ਚਾਹੀਦੀ ਉੱਪਰ ਮੈਂ ਉਹਨੂੰ ਪੰਜ, ਹਾਂਜੀ, ਪੰਜ ਚਾਰ ਪੰਜ ਇੰਚ ਉੱਪਰ ਕਰਾਂਗੇ ਉਹਨੂੰ, ਹਨਾ।
ਗੁਟਕਾ ਲਵਾ ਦਿਓ ਉਹਨਾਂ। ਤੇ ਪੇਂਟ ਦੇ ਵੱਲੋਂ ਬਾਈ ਤੁਹਾਡੀ ਹੈਗੀ ਹੈ ਤਸੱਲੀ ਹੈ? ਸੋਹਣਾ
ਨਹੀਂ,
ਪੇਂਟ ਠੀਕ ਆ, ਥੋੜੀਆਂ ਜਿਹੀਆਂ ਕਮੀਆਂ ਪੇਸ਼ੀਆਂ
ਹੋਇਆ,
ਕਮੀਆਂ ਹੈਗੀਆਂ ਭਾਜੀ ਇਹਦੇ ਵਿੱਚ।
ਹੈਗੀਆਂ ਹਨਾ। ਹਾਂਜੀ, ਤੇ ਉਹ ਮੇਬੀ ਥੋੜੀ ਜਿਹੀ ਰਬਿੰਗ ਰੂਬਿੰਗ ਕਰਕੇ ਸਹੀ ਹੋ ਜਾਵੇ।
ਰਬਿੰਗ ਨਾਲ ਹੋ ਜੂ ਭਾਈ ਸੈੱਟ
ਹਾਂਜੀ, ਰਬਿੰਗ
ਜਿੱਦਾਂ ਦੇਖੋ ਜੀ ਆਹ
ਇਹ
ਦੇ ਨਾਲ ਹਨਾ।
ਹੈਗਾ,
ਨਾਲ,
ਹਾਂਜੀ,
ਠੀਕ ਹੈ ਜੀ।
ਇਹਦਾ ਰਬਿੰਗ ਨਾਲ।
ਆਹ ਪਿੱਛੇ ਵੇਖਿਓ ਜਾ ਗਿਆ, ਆਹ ਰੰਗ ਵੇਖੋ ਜੀ, ਭੁੱਖਾ ਝਾਕਦਾ ਪਿਆ। ਆਹ ਦੇਖੋ, ਆਹ ਚੀਜ਼ ਇੱਥੇ
ਅੱਛਾ ਜੀ,
ਚਲੋ ਇਹ ਉਦਾਂ ਮੈਨੂੰ ਲੱਗਦਾ ਰਬਿੰਗ ਕਰਕੇ ਹੋ ਜਾਊਗਾ ਭਾਜੀ,
ਇਹ
ਨਹੀਂ
ਹਨਾ ਜੇ।
ਹੋ ਜਾਊਗਾ ਸੈੱਟ, ਹੋ ਜਾਊਗਾ ਜੀ, ਹੋ ਜੂ ਹੋ ਜਾਊਗਾ ਜੀ।
ਹਾਂਜੀ, ਰਬਿੰਗ ਕਰਕੇ ਹੋ ਜਾਊਗਾ ਸੈੱਟ ਹਨਾ।
ਚਲੋ ਨਿੱਕੀਆਂ ਨਿੱਕੀਆਂ ਗੱਲਾਂ ਵਾ, ਖਿਆਲ ਰੱਖਣਾ ਚਾਹੀਦਾ।
ਹਾਂਜੀ
ਬਾਕੀ ਕੁਛ ਉਹਨਾਂ ਟਾਈਮ ਪਾ ਕੇ ਰੰਗ ਕਰਤਾ ਨਾ, ਜਿਹੜੀ ਚੀਜ਼ ਕੋਈ ਖੋਲਦੇ ਆ ਉਹ ਚ ਜੁਗਾੜ ਨਿਕਲਦਾ ਥੱਲੇ।
ਅੱਛਾ ਜੀ,
ਇਹ ਚੀਜ਼ਾਂ ਦਾ ਜਾਣੀ ਉਹਨਾਂ ਖਿਆਲ ਨਹੀਂ ਰੱਖਿਆ। ਹਾਂ, ਟਾਈਮ ਵੀ ਉਹਨਾਂ ਸਾਡੇ ਕੋਲ ਵੱਧ ਲੈ ਲਿਆ, ਪਰ ਮੇਰੇ ਹਿਸਾਬ ਨਾਲ
ਪਤਾ ਚਲੋ ਆਪਾਂ ਕਾਹਨੂੰ ਇਹਦੇ ਤਾਰੀਫ ਕਰਨੇ ਆ।
ਚਲੋ ਨਹੀਂ ਨਹੀਂ, ਚਲੋ ਕੋਈ ਨਹੀਂ, ਕੋਈ ਗੱਲ ਨਹੀਂ।
ਹਾਂ ਯਾਰ, ਸੋਹਣਾ ਸਾਰਾ ਸੋਹਣਾ ਹੋਇਆ ਹੋਇਆ ਬਾਈ, ਹਨਾ।
ਨਹੀਂ, ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਆ,
ਚਲੋ ਹੁਣ ਸੋਹਣਾ ਹੀ ਹੈ
ਹਾਂ ਵੀ
ਵਧੀਆ ਹੋਇਆ।
ਜੀ, ਹੁਣ ਘਰੇ ਆ ਗਿਆ, ਹੁਣ ਤਾਂ ਸੋਹਣਾ ਹੀ ਕਹਾਂਗੇ, ਹੁਣ ਸੋਹਣਾ ਹੀ ਆ।
ਹੁਣ ਘਰੇ ਆ ਗਏ, ਹੁਣ ਸੋਹਣਾ ਹੀ ਹੈ। ਤੇ ਮੈਂ ਬਾਈ ਹੋਰਾਂ ਨੇ ਨਾ ਸ਼ੌਂਕ ਨਾਲ ਚੀਜ਼ਾਂ ਤਿਆਰ ਕਰਾ ਨੇ। ਇੱਕ ਇੱਕ ਹੁਣ ਇਹਨਾਂ ਨੇ ਮੇਰੇ ਕੋਲ ਫਾਰਮ ਟਰੈਕ ਪੰਤਾਲੀ ਭੇਜਿਆ, ਆਪਾਂ ਨੇ ਉਹਨੂੰ ਫੋਰਡ ਬਣਾਉਣਾ ਤੇ ਉਸ ਤੋਂ ਬਾਅਦ ਫਿਰ ਬਾਈ ਹੋਰਾਂ ਦਾ ਰਿਵਿਊ ਲਵਾਂਗੇ ਬਾਈ ਕਿਵੇਂ ਲੱਗਿਆ, ਠੀਕ ਹੈ।
ਹਾਂਜੀ ਬਿਲਕੁਲ ਭਾਜੀ, ਇੱਕ ਵੀਡੀਓ ਅੱਜ ਬਣਾ
ਜਿਵੇਂ ਆਹ ਵੀਡੀਓ ਪਾਈ ਹੈ,
ਹਾਂਜੀ
ਰਹੇ ਹਾਂ, ਇੱਕ ਆਪਾਂ
ਤੁਸੀਂ ਉੱਥੇ
ਹਾਂਜੀ ਹਾਂਜੀ
ਫੇਰ ਵੀ ਬਣਾਵਾਂਗੇ।
ਹੋਵੋਗੇ, ਤੁਸੀਂ ਉੱਥੋਂ ਕਲਿੱਪ ਭੇਜ ਦਿਓ ਇਹਨਾਂ ਦੀ, ਇਹਨਾਂ ਨਾਲ ਗੱਲ ਕਰਕੇ, ਠੀਕ ਹੈ।
ਹਾਂਜੀ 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 ਹਾਂਜੀ,
ਹਾਂਜੀ ਹਾਂਜੀ।
ਤੇ ਆਪਾਂ ਫਿਰ ਤੁਹਾਡਾ ਉਹ ਜੀ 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 ਠੀਕ ਹੈ ਜੀ।
ਆ ਇੱਧਰ ਡੈਡੀ ਦੀ ਜੀ ਫੋਟੋ ਲਾਈ ਆ।
ਇਹਨਾਂ ਬਾਰੇ ਦੱਸੋ ਜੀ ਚਾਰ ਸ਼ਬਦ ਪਹਿਲਾਂ ਤਾਂ।
ਇਹ ਫਾਦਰ ਸਾਹਿਬ ਜੀ, ਇਹਨਾਂ ਦੀ ਦੇਣੀ ਆ ਜੀ ਆਹ ਸਾਰਾ ਕੁਝ।
ਇਹ ਡੈਡੀ ਨੇ ਭਾਜੀ ਸਾਡੇ,
ਪਹਿਲਾ ਟਰੈਕਟਰ
ਇਹ ਟਰੈਕਟਰ ਵੀ ਬਾਅਦ
ਤੇ ਹੁਣ ਪਹਿਲਾਂ ਬਾਈ ਹੋਰਾਂ ਦਾ ਹਨਾ ਜਿਹੜਾ ਡੇਰਾ ਹੈਗਾ, ਇੱਕ ਤਰ੍ਹਾਂ ਨਾਲ ਡੇਰੇ 'ਚ ਘਰ ਪਾਏ ਹੋਏ ਨੇ ਹਨਾ, ਖੇਤ 'ਚ ਘਰ ਪਾਏ ਹੋਏ ਨੇ ਸਾਰੇ ਹਨਾ, ਚਾਚੇ ਤਾਏ ਇਕੱਠੇ ਰਹਿੰਦੇ ਨੇ ਬਾਈ। ਏਰੀਆ ਦੇਖ ਲਓ।
ਭਾਜੀ ਆਏ ਹੋਏ ਆ।
ਜਾਓ ਜਾਣਾ।
ਤੇ ਹਾਂਜੀ ਬਾਈ, ਫੋਰਡ ਤਾਂ ਤੁਸੀਂ ਦੇਖ ਲਏ, ਬਾਈ ਹੋਰਾਂ ਕੋਲ ਚੀਜ਼ਾਂ ਹੋਰ ਵੀ ਨੇ। ਬਾਕੀ ਆਪਾਂ ਜਦੋਂ ਜੀਪਾਂ ਵੀ ਹੈਗੀਆਂ ਨੇ, ਕੋਈ ਹੋਰ ਚੀਜ਼ਾਂ ਵੀ ਬਹੁਤ ਨੇਗੀਆਂ। ਬਾਕੀ ਜਦੋਂ ਆਪਾਂ ਟਰੈਕਟਰ ਆਪਣਾ ਫਾਰਮ ਟਰੈਕ ਛੱਡਣ ਆਏ, ਜੇ ਆਪਾਂ ਨੂੰ ਆਉਣ ਦਾ ਮੌਕਾ ਮਿਲਿਆ ਉਦੋਂ ਬਾਈ ਹੋਰਾਂ ਕੋਲ, ਤੇ ਉਸ ਉਦੋਂ ਮੈਂ ਉਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਾਕੀ ਤੁਸੀਂ ਦੱਸੋ ਬਾਈ ਜੀ ਹੁਣ।
ਬਸ ਹੁਣ ਤੁਸੀਂ ਦੇਖਦੇ, ਤੁਸੀਂ ਕਰ ਦੋ ਤਿਆਰ ਬਸ, ਹੁਣ ਤੁਹਾਡੀ ਤੁਹਾਡੀ ਜੋਬ ਦੇਖਦੇ ਹਾਂ।
ਹਾਂ, ਹੁਣ ਕਿਹਾ ਹੁਣ ਬਾਕੀ ਤਾਂ ਦੇਖ ਲਏ, ਹੁਣ ਹੁਣ ਤੁਹਾਡੀ ਵਾਰੀ ਹੈ।
ਹਾਂਜੀ, ਹੁਣ ਤੁਹਾਡੀ ਵਾਰੀ ਆ ਭਾਜੀ, ਤੁਸੀਂ ਜੋਬ ਵਧੀਆ ਕਰਕੇ ਦਿਓ।
ਹਾਂਜੀ, ਨਹੀਂ ਅਸੀਂ ਵਧੀਆ ਕਰਕੇ ਦੇਵਾਂਗੇ ਤੇ ਤੁਹਾਡੇ ਮੂੰਹੋਂ ਫਿਰ ਆਪਾਂ ਸਾਰਾ
ਹਾਂਜੀ ਹਾਂਜੀ,
ਬਿਲਕੁਲ ਜੀ, ਜੋ ਕਰਕੇ
ਤੁਹਾਡੇ ਮੂੰਹੋਂ ਹੀ ਕਹਾ
ਬਸ
ਦੋਗੇ ਫਿਰ ਆਪਣੇ ਆਪ ਮੂੰਹੋਂ ਬੋਲਾਂਗੇ।
ਸੁਣਾਂਗੇ ਜਿਹੜੇ ਜੀ ਆ। ਹਾਂਜੀ ਹਾਂ, ਹਾਂਜੀ
ਹੋਰ ਵੀ ਆਪਣੇ ਬਾਈ ਨੇ, ਉਹਨਾਂ ਨੂੰ ਵੀ ਚਾਹੀਦੇ ਨੇ, ਫਿਰ ਉਸ ਤੋਂ ਬਾਅਦ ਤੁਹਾਨੂੰ ਹੋਰ ਵੀ ਦਿਆਂਗੇ ਹਨਾ, ਇੱਕ ਦੋ ਬੰਦੇ ਹੈਗੇ ਨੇ, ਉਹ ਵੀ ਕਰਨਗੇ ਹਨਾ।
ਜੀ ਜੀ। ਕੋਈ ਜੀਪਾਂ ਦੇ ਆਰਡਰ ਵੀ ਦਵਾਓ ਫਿਰ ਹੁਣ,
ਠੀਕ ਆ ਭਾਜੀ, ਜੀਪਾਂ ਦਾ ਆਰਡਰ ਵੀ ਦਵਾਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ।
ਹਨਾ? ਜੀਪ ਵੀ ਤੁਹਾਨੂੰ ਵਧੀਆ ਇੱਕ ਅੱਧੀ, ਤੇ ਅਸੀਂ ਹੁਣ ਦੋ ਹੋ ਰਹੀਆਂ ਨੇ ਸਾਡੇ ਕੋਲ, ਅਸੀਂ ਜਦੋਂ ਤਾਂ ਪਾਤੀ YouTube ਤੇ ਪਾਤੀ, ਕਿਸੇ ਨੇ ਵੀ ਭਰਾ ਨੇ ਸਾਡੇ ਕੋਲ ਫੋਰਡ ਤਿਆਰ ਕਰਾਉਣਾ, ਜੀਪ ਤਿਆਰ ਕਰਾਉਣੀ ਹੈ, ਕਰਵਾ ਸਕਦੇ ਹੋ।
ਹਾਂਜੀ, ਠੀਕ ਹੈ, ਠੀਕ ਹੈ।
ਬਾਕੀ ਭਾਈ ਇੱਕ ਵਾਰ ਜੇ ਤੁਸੀਂ ਪਹਿਲਾਂ ਗੇੜਾ ਮਾਰ ਸਕੇ ਤਾਂ ਤੁਸੀਂ ਇੱਕ ਵਾਰ ਆ ਵੀ ਜਾਇਓ।
ਆ ਕੋਈ ਨਹੀਂ ਭਾਜੀ, ਹੁਣੀ ਚੱਕਰ ਲਾ ਲੈਣਗੇ ਤੁਹਾਡੇ ਕੋਲ, ਮੈਂ ਤਾਂ ਹੁਣ ਚੱਲ ਜਾਣਾ।
ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਪਰਿਵਾਰ ਨੂੰ ਮਿਲ ਕੇ ਸਾਰਿਆਂ ਨੂੰ, ਤੇ ਤੁਹਾਡਾ ਘਰ-ਬਾਰ ਦੇਖ ਕੇ ਤੇ ਤੁਹਾਡੇ ਸ਼ੌਂਕ ਦੇਖ ਕੇ ਵਧੀਆ ਵਧੀਆ ਲੱਗਿਆ ਭਾਜੀ।
Thank you ਭਾਜੀ ਤੁਹਾਡਾ ਬਹੁਤ।
ਤੇ ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ, thank ਹਾਂਜੀ ਬਿਲਕੁਲ।
ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ। ਆਹ ਹੁੰਦੇ ਨੇ ਸ਼ੌਂਕ ਬਾਈ, ਜਿੱਥੋਂ ਤੱਕ ਐ ਨਾਲੋਂ ਵੀ ਸੜਕ ਤੋਂ ਪਹੀ ਆਉਂਦੀ ਹੈ ਨਾ, ਉਹ ਤੇ ਵੀ ਆਪ ਹੀ ਇੰਟਰਲੋਕ ਲਵਾ ਰੱਖਿਆ ਬਾਈ ਹੋਰਾਂ ਨੇ ਸਾਰੀ। ਇਹੀ ਚੀਜ਼ ਆ ਯਾਰ ਹਨਾ, ਮੈਂ ਖੇਤ ਚ ਆਪਦੇ ਚ ਡੇਰੇ ਤੇ ਘਰ, ਖੇਤਾਂ 'ਚ ਘਰ, ਸੋਹਣੀ ਲਾਈਫ ਹੈ ਬਾਈ, ਵਧੀਆ ਲੱਗਦਾ ਸਾਰਿਆਂ ਨੂੰ ਮਿਲ ਕੇ ਜਾਏ, ਇਹੋ ਜਿਹੇ ਭਰਾਵਾਂ ਨੂੰ ਮਿਲਦੇ ਆ ਵਧੀਆ ਲੱਗਦਾ। ਤੇ ਚਲੋ ਬਾਈ ਅਗਲੀ ਵੀਡੀਓ 'ਚ ਮਿਲਦੇ ਆ।